ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਖੁਸ਼ ਹੋਵੋਗੇ। ਇਹਦੇ ਨਾਲ ਹੀ ਆਪਾਂ ਅੱਜ ਵਾਲੇ ਬਲੌਗ ਦੀ ਜਿਹੜੀ ਸਟਾਰਟਿੰਗ ਕਰਦੇ ਹਾਂ। ਟਾਈਮ ਹੈਗਾ ਜੀ ਸਵੇਰ ਦਾ, ਗਿਆਰਾਂ ਕੁ ਵਜੇ ਦਾ ਟਾਈਮ ਆ ਤੇ ਮੈਂ ਲੱਗ ਗਈ ਸੀ ਬੋਰੀਆਂ ਧੋਣ। ਮੈਂ ਕਿਹਾ ਇਹਨਾਂ ਨੂੰ ਭਿਉਂ ਕੇ ਰੱਖਦਾ ਤੇ ਫਿਰ ਇਹ ਮਤਲਬ ਵੀ ਇਸ ਵਧੀਆ ਚੰਗੀ ਤਰ੍ਹਾਂ ਜਿਹੜੀ ਆ ਸਾਫ਼ ਹੋ ਜਾਣਗੇ। ਇੱਥੇ ਮੈਂ ਬੋਰੀਆਂ ਨੂੰ ਦੋ ਟੱਬਾਂ ਦੇ ਵਿੱਚ ਭਿਉਂਤਾ ਸੀਗਾ ਤੇ ਕਾਫੀ ਜ਼ਿਆਦਾ ਸੀ, ਫਿਰ ਇਹਨਾਂ ਦਾ ਪੱਲੜ ਬਣਵਾਉਣਾ, ਉਹਦੇ ਕਰਕੇ ਵੀ ਇਹ ਹੈ ਵੀ ਧੋ ਕੇ ਸੁਕਾ ਲਈਏ, ਹੈ ਨਾ। ਮੌਸਮ ਅੱਜ ਵਧੀਆ ਸੀਗਾ, ਠੀਕ ਸੀ। ਹਲਕੇ ਹਲਕੇ ਬੱਦਲ ਤਾਂ ਹੈਗੇ ਸੀਗੇ ਵੀ ਵੈਸੇ ਧੁੱਪ ਵਧੀਆ ਨਿਕਲ ਆਉਂਦੀ ਸੀ। ਉੱਦਾਂ ਠੰਡਾ ਜਿਹਾ ਦਿਨ ਹੋ ਗਿਆ ਹੁਣ। ਪਹਿਲਾਂ ਜਿਵੇਂ ਮੌਸਮ ਦਾ ਕਾਫੀ ਫਰਕ ਪੈ ਗਿਆ ਸੀ ਤੇ ਹੁਣ ਠੰਡਾ ਹੋ ਗਿਆ ਦਿਨ। ਇੱਥੇ ਸੰਦੀਪ ਆ ਗਏ ਸੀਗੇ ਸਾਗ ਲੈ ਕੇ। ਅੱਜ ਸਾਗ ਵੀ ਬਣਾਉਣਾ, ਕਿਉਂ ਸਾਗ ਨੂੰ ਦਿਲ ਕਰਦਾ ਹੈ ਨਾ, ਇੱਕ ਤਾਂ ਜਾਂਦਾ ਜਾ ਤੇ ਦੂਸਰਾ ਜਿਵੇਂ ਪਹਿਲਾਂ ਕਾਫੀ ਧੁੱਪ ਹੋ ਗਈ ਸੀ, ਮੌਸਮ ਠੰਡਾ ਹੋ ਗਿਆ। ਤੇ ਜਸਨੀਤ ਖੇਡਦੀ ਫਿਰਦੀ ਸੀ, ਖੇਡਦੀ ਨੇ ਉਹ ਡਿੱਗ ਗਈ ਖੇਡਦੀ ਖੇਡਦੀ। ਮੈਂ ਸਾਗ ਸਮਾਰਨ ਲੱਗਣਾ ਸੀ ਤੇ ਫਿਰ ਮੈਂ ਜਸਨੀਤ ਨੂੰ ਚੁੱਪ ਕਰਾਉਣ ਲੱਗ ਗਈ, ਹੈ ਨਾ। ਉਹ ਇੱਥੇ ਆ ਜਿਹੜੀ ਲੱਕੜੀ ਜਿਹੀ ਪਈ ਹੈ ਤੇ ਇਹਦਾ ਘੋੜਾ ਬਣਾਉਂਦੀ ਸੀ, ਕਹਿੰਦੀ ਘੋੜਾ ਘੋੜਾ, ਉਹਦੇ ਉੱਪਰੋਂ ਡਿੱਗ ਗਈ ਤੇ ਫਿਰ ਮੈਂ ਉਹਨੂੰ ਚੁੱਪ ਕਰਾਉਣ ਲੱਗ ਗਈ। ਮੈਂ ਕਿਹਾ ਚਲੋ ਮੈਂ ਸਾਗ ਸਮਾਰਦਾ, ਬੋਰੀਆਂ ਮੈਂ ਭਿਉਂ ਕੇ ਰੱਖਤੀਆਂ ਸੀ। ਫਿਰ ਮੈਂ ਕਿਹਾ ਨਾਲ ਤਾਂ ਬੋਰੀਆਂ ਧੋ ਦੂੰ, ਨਾਲੇ ਸਾਗ ਧੋ ਦੂੰਗੀ ਤੇ ਇਹੋ ਜਿਹੇ ਕੰਮ ਧੰਦੇ ਆਪਣੇ ਚੱਲੀ ਜਾਂਦੇ ਸੀ। ਇੱਥੇ ਮੈਂ ਲੱਗ ਗਈ ਸੀ ਸਾਗ ਸਮਾਰਨ। ਸਾਗ ਵੀ ਹੁਣ ਥੋੜ੍ਹਾ ਜਿਹਾ ਜਿਵੇਂ ਮੇਥੀ ਵਗੈਰਾ ਹੈ ਨਾ ਪੱਕਾ ਪੱਕਾ ਜਿਹਾ ਹੋਇਆ ਪਿਆ। ਜਸਨੀਤ ਕਹਿੰਦੀ ਸੀ ਮੈਂ ਬਾਹਰ ਜਾਣਾ ਤੇ ਇਹਨੂੰ ਇਹ ਹੁੰਦਾ ਹੈ ਨਾ, ਇਹੋ ਜਿਹੇ ਟਾਈਮ ਮਤਲਬ ਵੀ ਅੱਧੀ ਛੁੱਟੀ ਹੁੰਦੀ ਹੈ, ਰਿਸੈਸ ਟਾਈਮ ਹੁੰਦਾ ਸਕੂਲ 'ਚ, ਬੱਚੇ ਆਉਂਦੇ ਨੇ ਹੈ ਨਾ, ਤਾਂ ਕਰਕੇ ਉੱਦਾਂ ਅਸੀਂ ਗੇਟ ਲਗਾ ਲੈਂਦੇ ਹਾਂ। ਹੁਣ ਗੇਟ ਖੁੱਲ੍ਹਾ ਪਿਆ ਸੀ ਤੇ ਇਹ ਚੱਕਵੀਂ ਦਿੰਦੀ ਸੀ। ਚਲੋ ਮੈਂ ਕਿਹਾ ਖੇਡ ਜਾ, ਖੇਡ ਲੱਗੀ ਸੀ ਮਸਾਂ ਹੈ ਨਾ ਰੋਣ ਤੋਂ ਬਾਅਦ। ਤੇ ਮੈਂ ਲੱਗ ਗਈ ਸੀਗੀ ਸਾਗ ਸਮਾਰਨ। ਪਾਲਕ ਸੀਗਾ ਜਿਵੇਂ ਹੈ ਨਾ ਕੁਛ ਤਾਂ ਉਸ ਦਿਨ ਤੂਫਾਨ ਜਾ ਗਿਆ, ਉਹਨੇ ਸਾਰਾ ਹੀ ਡੇਗ ਜੇ ਦਿੱਤਾ ਸੀਗਾ। ਪਾਲਕ ਵਧੀਆ ਹੋਇਆ ਪਿਆ ਸੀਗਾ, ਪੱਤੇ ਵੱਡੇ ਸੀ ਹੈ ਨਾ, ਤੇ ਉਹ ਟੇਢਾ ਮੇਢਾ ਜਿਹਾ ਹੋਇਆ ਪਿਆ ਸੀ, ਤਾਂ ਕਰਕੇ ਫਿਰ ਅੱਜ ਸਾਰਾ ਹੀ ਕਰਦ ਨਾਲ ਕੱਟ ਲਿਆ ਸੀ। ਤੇ ਇੱਥੇ ਮੈਂ ਮੋਟੇ ਮੋਟੇ ਮਖਿਆ ਜਿਹੜੇ ਇਹਨਾਂ ਦੀਆਂ ਗੰਦਲਾਂ ਜਿਹੀਆਂ ਨੇ ਉਹ ਕੱਢ ਕੇ ਵਧੀਆ ਵਧੀਆ ਸੋਹਣੇ ਸੋਹਣੇ ਪੱਤੇ ਉਹ ਕਰਦੀ ਸੀਗੀ। ਤੇ ਬਾਕੀ ਮੇਥੀ ਮੁੱਥੀ ਜਿਹੜੀ ਆ ਉਹ ਵੀ ਜਿਵੇਂ ਪੱਕੇ ਜਿਹੇ ਹੋ ਜਾਂਦੇ ਨੇ ਆਹ ਦਿਨਾਂ 'ਚ, ਵੀ ਥੋੜ੍ਹੀ ਥੋੜ੍ਹੀ ਪੱਕੀ ਜਿਹੀ ਉੱਪਰੋਂ ਉੱਪਰੋਂ ਵੀ ਫੁੱਲ ਪੱਤੇ ਜਿਹੇ ਤੋੜ ਲੈਂਦੇ ਹਾਂ। ਤੇ ਤਾਂ ਕਰਕੇ ਇਸ ਤਰ੍ਹਾਂ ਮੈਂ ਸਾਗ ਜਿਹਾ ਸਮਾਰਨ ਨੂੰ ਕਾਫੀ ਟਾਈਮ ਲੱਗ ਗਿਆ ਸੀਗਾ ਤੇ ਬੋਰੀਆਂ ਮੇਰੀਆਂ ਭਿਉਂਤੀਆਂ ਪਈਆਂ ਸੀ। ਮੈਂ ਕਿਹਾ ਇਹ ਕੰਮ ਹੋ ਜੇ, ਫਿਰ ਮੈਂ ਦੂਸਰਾ ਕੰਮ ਕਰਦੀ ਹਾਂ। ਤੇ ਇੱਕ ਜਿਹੜੀ ਹੁਣ ਅੱਜ ਕੱਲ੍ਹ ਹੈ ਨਾ ਵੀ ਆਪਾਂ ਜਿਹੜੀ ਖਬਰ ਸੁਣਦੇ ਹਾਂ ਹੈ ਨਾ, ਕਿੰਨਾ ਮਨ ਖਰਾਬ ਹੁੰਦਾ, ਜਿਵੇਂ ਵੀ ਉਹ ਤਿੰਨ ਸਾਲ ਦੀ ਹੈ ਨਾ ਗੁੜੀਆਂ ਨਾਲ ਕੀ ਹੈ ਨਾ ਘਿਨਾਉਣੀ ਹਰਕਤ ਕਰੀ ਆ। ਅਤੇ ਦੇਖੋ ਜੀ ਹੈ ਨਾ, ਇਹੋ ਜਿਹੀਆਂ ਗੱਲਾਂ ਸੁਣ ਕੇ ਮਨ ਨੂੰ ਕਿੰਨਾ ਜ਼ਿਆਦਾ, ਮੇਰਾ ਤਾਂ ਜੀਅ ਨਹੀਂ ਲੱਗਦਾ ਇਹ ਖਬਰ ਸੁਣ ਕੇ ਵੀ ਦੇਖੋ ਕਿੰਨਾ ਕਲਯੁੱਗ ਦਾ ਟਾਈਮ ਆ ਗਿਆ ਹੈ ਨਾ, ਕੋਈ ਵੀ ਉਹ ਨਹੀਂ ਹੈਗਾ ਵੀ ਕਿਸੇ 'ਤੇ ਆਪਾਂ ਕੋਈ ਯਕੀਨ ਨਹੀਂ ਕਰ ਸਕਦੇ ਵੀ ਮਤਰੇਏ ਪਿਓ ਵਜੋਂ ਹੈ ਨਾ, ਵੀ ਦੇਖੋ ਤਿੰਨ ਸਾਲ ਦੀ ਬੱਚੀ ਛੋਟੀ ਜਿਹੀ ਵਿਚਾਰੀ ਹੈ ਨਾ, ਜਿਹਨੂੰ ਕੁਛ ਵੀ ਨਹੀਂ ਸੀ ਪਤਾ, ਕਿੰਨੀ ਉਹਦੇ ਨਾਲ ਦਰਿੰਦਗੀ ਮਤਲਬ ਕਰੀ ਹੈ ਨਾ ਉਸ ਇਨਸਾਨ ਨੇ, ਉਹਨੂੰ ਬਿਲਕੁਲ ਤਰਸ ਨਹੀਂ ਆਇਆ ਹੈਗਾ। ਅਤੇ ਫਿਰ ਉੱਦਾਂ ਹੀ ਹੈ ਨਾ ਰਾਤ ਨੂੰ ਗੇਟ ਲਗਾ ਕੇ ਉਹਨਾਂ ਨੂੰ ਅੰਦਰ ਪਾਤਾ, ਕਿਉਂਕਿ ਉਹਦੀ ਮਾਂ ਅਤੇ ਕਹਿੰਦੇ ਵੀ ਜਿਹੜਾ ਉਹ ਬੰਦਾ ਸੀਗਾ ਹੈ ਨਾ, ਮਤਲਬ ਉਹੀ ਗੱਲ ਹੋ ਗਈ, ਉਹਨਾਂ ਨੂੰ ਐ ਸੀ ਵੀ ਸਵੇਰ ਤੱਕ ਵੀ ਮਰ ਮੁਰ ਜੂਗੀ ਕੁੜੀ ਹੈ ਨਾ, ਅਤੇ ਵੀ ਉਹਨਾਂ ਨੂੰ ਉੱਦਾਂ ਹੀ ਗੇਟ ਲਾ ਕੇ ਰੱਖਿਆ। ਹਾਏ ਹਾਏ, ਸੁਣ ਕੇ ਜਾਣੀ ਖਬਰ ਸੁਣ ਕੇ ਮਨ ਇੰਨਾ ਖਰਾਬ ਹੋਇਆ ਪਿਆ ਉਸ ਦਿਨ ਦਾ, ਜਾਣੀ ਕੁਛ ਵੀ ਚੰਗਾ ਨਹੀਂ ਲੱਗਦਾ ਹੈਗਾ। ਅਤੇ ਇੱਥੇ ਮੈਂ ਸਾਰੀਆਂ ਬੋਰੀਆਂ ਧੋਤੀਆਂ ਸੀ ਅਤੇ ਮੈਂ ਕਿਹਾ ਚਲੋ ਫਿਰ ਸਾਗ ਧੋਣੇ ਆ। ਅਤੇ ਪਰ ਉਹ ਖਬਰ ਨੇ ਤਾਂ ਹੈ ਨਾ ਸਾਰਿਆਂ ਨੂੰ ਝੰਜੋੜ ਕੇ ਰੱਖਤਾ ਵੀ ਕੀ ਆ ਹੈ ਨਾ। ਅਤੇ ਬਸ ਮੈਂ ਤਾਂ ਇਹੀ ਸੋਚਦੀ ਹਾਂ ਵੀ ਕਦੇ ਵੀ ਕਿਸੇ 'ਤੇ ਵੀ ਯਕੀਨ ਨਾ ਕਰੋ। ਦੇਖੋ ਵੀ ਆਪਣੇ ਬੱਚਿਆਂ ਨੂੰ ਹੈ ਨਾ, ਅਤੇ ਵੀ ਪੂਰਾ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਬੱਚੇ ਤਾਂ ਵਿਚਾਰੇ ਕੋਰੀ ਸਲੇਟ ਨੇ, ਇਹਨਾਂ ਨੂੰ ਨਹੀਂ ਪਤਾ ਹੈਗਾ ਹੈ ਨਾ ਚੰਗਾ ਮਾੜਾ ਕਿੱਥੇ ਆ ਹੈ ਨਾ। ਵੀ ਆਪਣੀ ਸਭ ਤੋਂ ਵੱਡੀ ਡਿਊਟੀ ਤਾਂ ਜੀ ਇਹੀ ਆ ਅਤੇ ਆਪਣੇ ਜਿਹੜੇ ਬੱਚਿਆਂ ਦੀ ਸਾਂਭ ਸੰਭਾਲ ਕਰਨੀ ਹੈ ਨਾ, ਚੰਗੇ ਮਾੜੇ ਤੋਂ ਉਹਨੂੰ ਬਚਾਉਣਾ ਹੈ ਨਾ। ਅਤੇ ਬਾਅਦ ਤਾਂ ਕੋਈ ਵੇਲਾ ਹੱਥ ਨਹੀਂ ਆਉਂਦਾ ਹੈਗਾ। ਅਤੇ ਵੀ ਕੀ ਲੋਕਾਂ ਦਾ ਕਿਸੇ ਦਾ ਕੋਈ ਯਕੀਨ ਨਹੀਂ ਕਰਿਆ ਜਾ ਸਕਦਾ ਹੈ ਨਾ। ਉਹ ਬੱਚੀ ਦੀ ਜਿਹੜੀ ਮਾਂ ਸੀਗੀ, ਉਹਨੇ ਮਤਲਬ ਮੈਰਿਜ ਹੋਈ ਸੀ, ਕਹਿੰਦੀ ਉਹ ਦੱਸਦੀ ਸੀ ਇੰਟਰਵਿਊ ਦੇ ਵਿੱਚ ਵੀ ਦੋਨੇ ਬੱਚੀਆਂ ਉਹਦੇ ਨਾਲ ਆਈਆਂ ਸੀਗੀਆਂ, ਇੱਕ ਵੱਡੀ ਆ ਪੰਜ ਸਾਲ ਦੀ ਆ, ਇੱਕ ਤਿੰਨ ਸਾਲ ਦੀ ਆ ਹੈ ਨਾ, ਨਾਭੇ ਦੀ ਆ ਇਹ ਖਬਰ। ਅਤੇ ਵੀ ਜਿਹੜੀ ਛੋਟੀ ਲੜ ਛੋਟੀ ਗੁੜੀਆ ਸੀ, ਕਹਿੰਦੇ ਪਹਿਲਾਂ ਵੀ ਉਹਦੇ ਨਾਲ ਵੀ ਇਹੋ ਜਿਹੀ ਆ ਜਿਹੜੀ ਆ ਉਹ ਹਰਕਤਾਂ ਕਰਦਾ ਰਹਿੰਦਾ ਸੀ, ਕਦੇ ਉਹਨੂੰ ਠੰਡੇ ਪਾਣੀ 'ਚ ਡੁਬੋਤਾ, ਕਦੇ ਮਿਰਚਾਂ ਵਗੈਰਾ ਲਗਾਉਂਦਾ ਰਹਿੰਦਾ ਸੀ। ਅਤੇ ਵੈਸੇ ਆਂਢ ਗੁਆਂਢ ਨੂੰ ਪਤਾ ਸੀਗਾ, ਦੇਖੋ ਪਹਿਲਾਂ ਕੋਈ ਨਹੀਂ ਬੋਲਿਆ ਹੈ ਨਾ, ਬਾਅਦ 'ਚ ਜਦੋਂ ਐਡਾ ਕੰਮ ਹੋ ਗਿਆ ਫਿਰ ਆਂਢ ਗੁਆਂਢ ਨੇ ਕਹਿੰਦੇ ਵੀ ਉਸ ਦਿਨ ਰਾਤ ਨੂੰ ਵੀ ਮਤਲਬ ਗੁਆਂਢੀਆਂ ਨੂੰ ਪਤਾ ਲੱਗ ਗਿਆ ਅਤੇ ਫਿਰ ਸਵੇਰੇ ਕੋਈ ਮਾੜਾ ਮੋਟਾ ਉਹਨਾਂ ਨੇ ਸਰਪੰਚ ਨੂੰ ਮਿਲੇ, ਫਿਰ ਇਹ ਗੱਲਬਾਤ ਕਰੀ ਅੱਗੇ। ਇੱਥੇ ਜੀ ਬੱਚੇ ਆ ਗਏ ਸੀਗੇ ਅਤੇ ਮੈਂ ਚੀਰਨ ਲੱਗਣਾ ਸੀ ਸਾਗ, ਰਵਨੀਤ ਉਹਨਾਂ ਨੂੰ ਕਰਵਾਉਣ ਲੱਗ ਗਈ ਸੀਗੀ ਕੰਮ, ਅਤੇ ਦੋਨਾਂ ਦਾ ਹੀ ਮੈਥ ਦਾ ਪੇਪਰ ਆ ਉਹਨਾਂ ਦਾ, ਅਤੇ ਰਵਨੀਤ ਸਮ ਸਮਝਾਉਣ ਲੱਗ ਗਈ ਸੀ। ਨੇ ਅਤੇ ਮੈਂ ਕਿਹਾ ਚਲੋ ਮੈਂ ਸਾਗ ਚੀਰਦਾ। ਸਾਗ ਮੈਂ ਧੋ ਕੇ ਮਤਲਬ ਰੱਖਤਾ ਸੀਗਾ, ਨੁੱਚੜ ਗਿਆ ਸੀ, ਬੋਰੀਆ ਵੀ ਮੈਂ ਇੱਦਾਂ ਹੀ ਰੱਖਤੀ ਆ। ਮੈਂ ਕਿਹਾ ਚੱਲ ਜਦ ਇਹ ਨੁੱਚੜ ਗਈ ਕੱਲ੍ਹ ਨੂੰ ਇਹਨਾਂ ਨੂੰ ਧੁੱਪੇ ਖਿਲਾਰ ਜੇ ਦੇਵਾਂਗੇ, ਸੁੱਕ ਜਾਣਗੀਆਂ ਹੈ ਨਾ। ਅਤੇ ਮੈਂ ਸਾਗ ਚੀਰਨ ਲੱਗਣਾ ਸੀਗਾ, ਸਾਗ ਦੀ ਤਿਆਰੀ ਕਰਦੀ ਸੀ, ਰਵਨੀਤ ਉਹਨਾਂ ਨੂੰ ਪੜ੍ਹਾਉਣ ਲੱਗ ਗਈ ਸੀਗੀ ਬੱਚਿਆਂ ਨੂੰ, ਅਤੇ ਇੱਥੇ ਮੈਂ ਲੱਗ ਗਈ ਸੀ ਸਾਗ ਚੀਰਨ। ਅਤੇ ਦੇਖੋ ਜੀ ਹੈ ਨਾ, ਉਹੀ ਗੱਲ ਆ ਹੈ ਨਾ ਵੀ ਉਹ ਜਿਹੜੇ ਮਤਲਬ ਵੀ ਪਹਿਲਾਂ ਹੀ ਹੈ ਨਾ ਜਦੋਂ ਕੋਈ ਆਪਾਂ ਨੂੰ ਲੱਗਦਾ ਹੁੰਦਾ, ਮੈਂ ਤਾਂ ਐਂ ਕਹਿੰਦੀ ਹਾਂ ਵੀ ਜੇ ਆਪਾਂ ਉਹਦੇ ਵਿਰੁੱਧ ਆਵਾਜ਼ ਉਠਾ ਲਈਏ, ਟਾਈਮ ਰਹਿੰਦੇ ਆਵਾਜ਼ ਉਠਾ ਲਈਏ, ਯਾਨੀ ਬਹੁਤਾ ਵਧੀਆ ਹੈ ਨਾ, ਵੀ ਵਾਹਿਗੁਰੂ ਵੀ ਆਪਾਂ ਨੂੰ ਪਰਮਾਤਮਾ ਵੀ ਦੇਖਦਾ।
ਤੇ ਜਦੋਂ ਹੈ ਨਾ ਸਾਰਾ ਕੰਮ ਹੋ ਜਾਂਦਾ, ਸਾਰੀ ਕਹਾਣੀ ਬੀਤ ਜਾਂਦੀ ਆ ਹੈ ਨਾ, ਉਸ ਤੋਂ ਬਾਅਦ ਆਵਾਜ਼ ਉਠਾਈ ਜਿਹੋ ਜਿਹੀ ਨਾ ਉਠਾਈ। ਹੁਣ ਦੇਖੋ, ਜਦੋਂ ਉਹਨਾਂ ਨੂੰ ਪਤਾ ਸੀ ਆਂਢ ਗੁਆਂਢ ਨੂੰ ਥੋੜ੍ਹਾ ਮੋਟਾ ਵੀ ਆਹ ਮਾਸੂਮ ਨਾਲ ਇਹਨਾਂ ਨਾਲ ਵੀ ਇਸ ਤਰ੍ਹਾਂ ਦਾ ਉਹ ਵੀ, ਪਹਿਲਾਂ ਹੀ ਉਹ ਥੋੜ੍ਹਾ ਮੋਟਾ ਸਾਥ ਦੇ ਦਿੰਦੀ ਹੈ ਨਾ, ਹੋ ਸਕਦਾ ਉਹ ਛੋਟੀ ਜਿਹੀ ਬੱਚੀ ਵਿਚਾਰੀ ਇਹ ਚੀਜ਼ ਤੋਂ ਬਚ ਜਾਂਦੀ ਹੈ ਨਾ। ਇੰਨਾ ਦਰਦ ਸਹਿਣ ਤੋਂ ਕੀ ਕੁਛ, ਕਿਵੇਂ ਉਹ ਆਪਣੀ ਜ਼ਿੰਦਗੀ ਸਾਰੀ ਗੁਜ਼ਾਰੂਗੀ। ਅਤੇ ਹੁਣ ਹੋਸਪਿਟਲ 'ਚ ਆ ਹੈ ਨਾ ਜਿਹੜੀ ਉਹਦੀ ਦਾਦੀ ਆ, ਮਤਲਬ ਦਾਦੀ ਵੀ ਨਹੀਂ ਕਹਿ ਸਕਦੇ ਆਪਾਂ ਨੂੰ ਹੈ ਨਾ, ਡਾਇਣ ਹੀ ਕਹਿ ਸਕਦੇ ਹਾਂ ਵੀ ਜਿਹਦੇ ਘਰੇ ਇਹੋ ਜਿਹਾ ਕੁਛ ਹੁੰਦਾ ਸੀਗਾ ਹੈ ਨਾ, ਫਿਰ ਵੀ ਕਹਿੰਦੇ ਉਹ ਹੋਸਪਿਟਲ ਵੀ ਪਿੱਛੇ ਨਹੀਂ ਗਈ ਹੈਗੀ। ਅਤੇ ਉਹ ਉਹਦੇ ਪਿੱਛੇ ਜਾਣੀ ਆਪਦੇ ਮੁੰਡੇ ਦੇ ਪਿੱਛੇ ਜਦੋਂ ਉਹਨੂੰ ਥਾਣੇ ਲੈ ਗਏ, ਉੱਥੇ ਜਾ ਕੇ ਉਹ ਬੋਲਦੀ ਸੀਗੀ। ਕਿਹੋ ਜਿਹੇ ਕਿਹੋ ਜਿਹੇ ਲੋਕ ਨੇ ਹੈ ਨਾ, ਕਿਹੋ ਜਿਹਾ ਕਿਹੋ ਜਿਹਾ ਕੁਛ ਦੁਨੀਆ 'ਚ ਜਿਹੜਾ ਹੋ ਰਿਹਾ। ਅਤੇ ਸੱਚੀ ਇਹੋ ਜਿਹੀਆਂ ਖਬਰਾਂ ਸੁਣ ਕੇ ਤਾਂ ਬਿਲਕੁਲ ਕਿਤੇ ਜੀਅ ਨਹੀਂ ਲੱਗਦਾ ਹੈਗਾ। ਅਤੇ ਇੱਥੇ ਮੈਂ ਸਾਗ ਜੀ ਪਾਤਾ ਸੀਗਾ ਕੁੱਕਰ ਦੇ ਵਿੱਚ, ਅਤੇ ਪਾਣੀ ਪਹਿਲਾਂ ਮੈਨੂੰ ਵੱਧ ਲੱਗਿਆ ਹੈ ਨਾ, ਮੈਂ ਉਹ ਪਾਣੀ ਸਾਰਾ ਕੱਢ ਲਿਆ। ਮੈਂ ਕਿਹਾ ਚਲੋ ਸਾਗ ਘੋਟਣ ਵੇਲੇ ਪਾ ਦਾਂਗੇ ਵਿੱਚ ਵੀ, ਜੇ ਹੁਣ ਇੱਕ ਵਾਰ ਇਹਦੀਆਂ ਸੀਟੀਆਂ ਜਿਹੀਆਂ ਮਰਵਾ ਦਾਂਗੇ ਅਤੇ ਸਾਗ ਬਣ ਜੂ। ਫਿਰ ਜਦੋਂ ਸਾਗ ਘੋਟਾਂਗੇ ਹੈ ਨਾ, ਫਿਰ ਉਹ ਪਾਣੀ ਆ ਜਿਹੜਾ ਉਹ ਵਿੱਚ ਪਾ ਦਾਂਗੇ। ਮੈਂ ਇੰਡਕਸ਼ਨ 'ਤੇ ਧਰਤਾ ਸੀ ਸਾਗ। ਉੱਦਾਂ ਤਾਂ ਪਹਿਲਾਂ ਮੇਰੀ ਚੁੱਲ੍ਹੇ 'ਤੇ ਧਰਨ ਦੀ ਸਲਾਹ ਸੀਗੀ, ਪਰ ਮੈਂ ਕਿਹਾ ਚਲੋ ਕਾਫੀ ਲੇਟ ਜਿਹੀ ਹੋ ਗਈ ਸੀ। ਅਤੇ ਹੁਣ ਮੈਨੂੰ ਇਹ ਸੀਗਾ, ਮੈਂ ਕਿਹਾ ਜਿਹੜਾ ਧਨੀਆ ਹੈ ਨਾ ਵੀ ਮੈਂ ਸਾਗ ਪਾ ਤਾ, ਸਾਗ ਨੂੰ ਸੀਟੀਆਂ ਲੱਗ ਜਾਣਗੀਆਂ, ਅਤੇ ਜਿਹੜਾ ਧਨੀਆ ਉਹ ਮੈਂ ਘੋਟਣ ਵੇਲੇ ਪਾ ਦਿੰਦੀ ਹੁੰਦੀ ਹਾਂ ਉੱਪਰ, ਉਹਦੇ ਨਾਲ ਵਧੀਆ ਸਮੈਲ ਜਿਹੀ ਆਉਂਦੀ ਰਹਿੰਦੀ ਆ। ਅਤੇ ਮੈਂ ਧਨੀਏ ਨੂੰ ਧੋ ਦੂੰਗੀ, ਆ ਇਹ 'ਚ ਪਾ ਦੂੰਗੀ ਜਾਲੀ 'ਚ ਹੈ ਨਾ। ਮੈਂ ਟਮਾਟਰ ਉੱਧਰ ਕੱਢਤੇ, ਜਾਲੀ ਨੂੰ ਮੈਂ ਕਿਹਾ ਵਿਹਲੀ ਕਰ ਲਾਂ। ਅਤੇ ਸਾਗ ਦੇ ਰਿੱਝਦੇ ਰਿੱਝਦੇ ਇਹੋ ਜਿਹਾ ਕੰਮ ਕਰ ਕਰ ਲੈਂਦੇ ਹਾਂ ਹੈ ਨਾ। ਛਿੱਲਿਆ ਹੋਇਆ ਲਸਣ, ਲੂਣ, ਮਿਰਚ ਹੈ ਨਾ, ਸਾਰਾ ਮੈਂ ਸਾਗ 'ਚ ਹੀ ਪਾਤਾ ਸੀਗਾ। ਅਤੇ ਥੋੜ੍ਹਾ ਜਿਹਾ ਪਾਣੀ ਐਕਸਟਰਾ ਲੱਗਿਆ ਸੀਗਾ, ਉਹ ਮੈਂ ਕੱਢ ਲਿਆ ਸੀਗਾ। ਅਤੇ ਹੁਣ ਮੈਂ ਧਨੀਆ ਧੋ ਕੇ ਰੱਖ ਦੂੰਗੀ, ਧਨੀਆ ਨੁੱਚੜ ਜੂ, ਫਿਰ ਧਨੀਆ ਕੱਟ ਕੇ ਜਦੋਂ ਸਾਗ ਘੋਟੂੰਗੀ ਹੈ ਨਾ, ਫਿਰ ਪਾ ਦਿੰਦੀ ਹੁੰਦੀ ਹਾਂ ਉੱਪਰ। ਪਹਿਲੇ ਦਿਨ ਸਾਗ ਨਹੀਂ ਤੜਕਦੇ, ਸਵੇਰੇ ਤੜਕਾਂਗੇ। ਮੈਂ ਉੱਦਾਂ ਹੀ ਲਸਣ ਛਿੱਲਿਆ ਹੋਇਆ ਅਤੇ ਪਿਆਜ਼ ਹੈ ਨਾ, ਸਾਰਾ ਕੁਛ ਵਿੱਚ ਹੀ ਪਾ ਦਿੰਦੀ ਹਾਂ ਸਾਗ ਦੇ। ਆਹ ਦੇਖੋ ਜੀ, ਇੱਥੇ ਧਨੀਆ ਮੈਂ ਅੰਦਰ ਹੀ ਧੋ ਦਿੰਦੀ ਹੁੰਦੀ ਹਾਂ ਰਸੋਈ 'ਚ। ਕੋਈ ਵੀ ਸਬਜ਼ੀ ਸੁਬਜ਼ੀ ਮੇਰਾ ਬੱਠਲ ਲਿਆਂਦਾ ਹੋਇਆ ਇੱਕ ਛੋਟਾ ਜਿਹਾ ਅੰਦਰ, ਜਦੋਂ ਕੋਈ ਚੀਜ਼ ਧੋਣੀ ਧੋਣੀ ਹੁੰਦੀ ਹੈ ਸਬਜ਼ੀਆਂ ਵਗੈਰਾ। ਅਤੇ ਇੱਥੇ ਆਪਣਾ ਸਾਗ ਸੀਗਾ ਜੀ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ ਨਾ। ਅਤੇ ਹੁਣ ਇਹਨੂੰ ਘੋਟ ਲਾਂਗੇ। ਬਹੁਤ ਵਧੀਆ ਸਾਗ ਬਣਿਆ ਸੀਗਾ, ਬਹੁਤ ਜ਼ਿਆਦਾ ਹੈ ਨਾ ਸਮੈਲ ਆ ਰਹੀ ਸੀਗੀ ਸਾਗ ਦੇ ਵਿੱਚ ਵੀ, ਜਿਵੇਂ ਹੁਣ ਆਪਾਂ ਕਹਿੰਦੇ ਹਾਂ ਖੁਸ਼ਬੂ ਜੀ। ਅਤੇ ਕਿਉਂਕਿ ਮੇਥੇ, ਮੇਥੀ ਹੈ ਨਾ, ਬਾਥੂ, ਸਾਰਾ ਸਮਾਨ ਵਧੀਆ ਪ੍ਰੋਪਰਲੀ ਪਾਇਆ ਹੋਇਆ ਸੀਗਾ। ਅਤੇ ਬਸ ਬਣ ਗਿਆ ਸੀਗਾ ਜਲਦੀ ਸਾਗ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ ਸੀ। ਮੈਨੂੰ ਇੰਡਕਸ਼ਨ 'ਤੇ ਸਾਗ ਬਣਾਉਣਾ ਵੀ ਮਤਲਬ ਸਬਜ਼ੀ ਜਿੰਨਾ ਟਾਈਮ ਹੀ ਲੱਗਦਾ ਹੈ ਨਾ, ਕੋਈ ਜ਼ਿਆਦਾ ਉਹ ਨਹੀਂ ਹੁੰਦਾ। ਅਤੇ ਅੱਜ ਫਿਰ ਮੇਰੇ ਕਈ ਕੰਮ ਸੀਗੇ ਇਕੱਠੇ, ਅਤੇ ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਚੁੱਲ੍ਹਾ ਚਲੋ ਸਰ ਜਦੋਂ ਜ਼ਿਆਦਾ ਸਰਦੀ ਹੁੰਦੀ ਹੈ ਨਾ, ਸੇਕਣਾ ਸੁੱਕਣਾ ਹੁੰਦਾ, ਆਪਾਂ ਤਾਂ ਚੁੱਲ੍ਹਾ ਬਾਲ ਲੈਂਦੇ ਹਾਂ। ਚੁੱਲ੍ਹੇ 'ਤੇ ਕਾਫੀ ਜ਼ਿਆਦਾ ਹੈ ਨਾ ਖਰਚਾ ਪੈਂਦਾ ਬਾਲਣ ਵਗੈਰਾ ਦਾ, ਤਾਂ ਕਰਕੇ ਮੈਂ ਇੰਡਕਸ਼ਨ 'ਤੇ ਬਣਾ ਲੈਂਦੀ ਹੁੰਦੀ ਹਾਂ। ਬਹੁਤ ਵਧੀਆ ਬਣਦਾ ਹੈ ਨਾ, ਬਹੁਤ ਜ਼ਿਆਦਾ ਹੀ ਸਵਾਦ ਬਣਦਾ। ਅਤੇ ਇੱਥੇ ਮੈਂ ਸਾਗ ਨੂੰ ਹੈ ਨਾ ਘੋਟਣ ਲੱਗ ਗਈ ਸੀਗੀ।
ਤੇ ਜਿਹੜਾ ਮਤਲਬ ਉਹ ਪਾਣੀ ਮੈਂ ਕੱਢਿਆ ਸੀਗਾ ਉਦੋਂ ਜ਼ਿਆਦਾ ਪੈ ਗਿਆ ਸੀਗਾ, ਉਹ ਵੀ ਹੈ ਨਾ ਹੁਣ ਵਿੱਚ ਹੀ ਪਾ ਦਾਂਗੀ, ਕਿਉਂਕਿ ਸਾਗ ਕਾਫੀ ਸੰਘਣਾ। ਮੈਂ ਕਿਹਾ ਪਹਿਲਾਂ ਇਹਨੂੰ ਐਦਾਂ ਹੀ ਹੈ ਨਾ ਹਾਰਡ ਜੇ ਨੂੰ ਮਤਲਬ ਪਾ ਘੋਟ ਲੈਂਦੀ ਹੁੰਦੀ ਹਾਂ ਮੈਂ ਪਾ ਕੇ ਮੱਕੀ ਦਾ ਆਟਾ, ਅਤੇ ਫਿਰ ਚੰਗੀ ਤਰ੍ਹਾਂ ਘੁੱਟ ਜਾਂਦਾ। ਵੀ ਪਾਣੀ ਬਾਅਦ 'ਚ ਪਾਉਣੇ ਹੁੰਦੇ ਹਾਂ, ਜਦ ਆਪਾਂ ਸੇਕ ਲਵਾਉਣ ਵਾਸਤੇ ਆਲਣ ਨੂੰ ਸੇਕ ਲਵਾਉਣ ਵਾਸਤੇ ਉੱਪਰ ਰੱਖਾਂਗੇ ਹੈ ਨਾ, ਫਿਰ ਪਾਣੀ ਪਾਵਾਂਗੇ। ਅਤੇ ਮੇਰਾ ਤਾਂ ਆਹ ਢੰਗ ਹੁੰਦਾ ਜੀ ਸਾਗ ਬਣਾਉਣ ਦਾ। ਅਤੇ ਉੱਦਾਂ ਪਤੀਲੇ ਦੇ ਵਿੱਚ ਚੁੱਲ੍ਹੇ 'ਤੇ ਵੀ ਬਣਾ ਲੈਂਦੇ ਹਾਂ, ਜਿਵੇਂ ਜ਼ਿਆਦਾ ਠੰਡ ਹੁੰਦੀ ਹੈ, ਨਾਲੇ ਸੇਕੀ ਜਾਂਦੇ ਹਾਂ, ਨਾਲੇ ਬਣਾ ਲੈਂਦੇ ਹਾਂ। ਬਸ ਚੁੱਲ੍ਹੇ 'ਤੇ ਇਹ ਹੁੰਦਾ ਵੀ ਟਾਈਮ ਜ਼ਿਆਦਾ ਲੱਗਦਾ ਅਤੇ ਇੱਕ ਲੱਕੜਾਂ ਲੁੱਕੜਾਂ ਜ਼ਿਆਦਾ ਮੱਚਦੀਆਂ ਨੇ, ਵੀ ਬਾਲਣ ਪਾਥੀਆਂ ਪੂਥੀਆਂ ਜ਼ਿਆਦਾ ਚਾਹੀਦੀਆਂ ਹੁੰਦੀਆਂ ਨੇ। ਇੰਡਕਸ਼ਨ 'ਤੇ ਛੇਤੀ ਬਣ ਜਾਂਦਾ। ਜਿਵੇਂ ਹੁਣ ਇਕੱਲੇ ਕਰਕੇ ਹੈ ਨਾ ਟਾਈਮ ਦੀ ਸ਼ੋਰਟੇਜ ਹੁੰਦੀ ਹੈ। ਅਤੇ ਤਾਂ ਆਹ ਦੇਖੋ ਜੀ, ਆਪਣਾ ਸਾਗ ਬਿਲਕੁਲ ਬਣ ਕੇ ਤਿਆਰ ਹੋ ਗਿਆ। ਧਨੀਆ ਪਾਤਾ ਉੱਪਰ ਕੱਟਿਆ ਹੋਇਆ ਅਤੇ ਲਸਣ ਲੁਸਣ ਪਹਿਲਾਂ ਪਾਈ ਹੋਈ ਸੀਗੀ। ਅਤੇ ਇਸ ਤਰ੍ਹਾਂ ਜਿਹੜਾ ਸਾਗ ਆ ਉਹ ਤਿਆਰ ਹੋ ਗਿਆ, ਬਣ ਗਿਆ। ਹੁਣ ਆਲਣ ਨੂੰ ਕੁਛ ਟਾਈਮ ਸੇਕ ਲਗਾਵਾਂਗੇ ਬਸ, ਫਿਰ ਰੋਟੀ ਬਣਾ ਲਾਂਗੇ ਅਤੇ ਖਾ ਲਾਂਗੇ ਜੀ। ਅਤੇ ਬਾਕੀ ਜੋ ਆਪਾਂ ਗੱਲ ਕਰਦੇ ਸੀਗੇ ਹੈ ਨਾ ਵੀ ਉਹ ਵਾਲੀ ਜਿਹੜਾ ਪਾਲ ਖਰੋੜ ਵੀਰ ਜੀ ਨੇ, ਦੇਖੋ ਕਿੰਨੀਆਂ ਸੰਸਥਾਵਾਂ ਨੇ ਕਿੰਨੀ ਮਦਦ ਕਰਦੀਆਂ ਨੇ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਜੇ ਆਪਣੇ ਆਲੇ ਦੁਆਲੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕਿਸੇ 'ਤੇ ਆਪਾਂ ਜ਼ੁਲਮ ਹੁੰਦਾ ਦੇਖਦੇ ਹਾਂ, ਆਪਾਂ ਨੂੰ ਲੱਗਦਾ ਹੈ ਨਾ ਵੀ ਇੱਥੇ ਗਲਤ ਹੋ ਰਿਹਾ, ਪਲੀਜ਼ ਪਹਿਲਾਂ ਹੀ ਆਪਾਂ ਨੂੰ ਆਵਾਜ਼ ਉਠਾ ਲੈਣੀ ਚਾਹੀਦੀ ਹੈ। ਅਤੇ ਦੂਸਰਾ ਵੀ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਆਪ ਧਿਆਨ ਰੱਖੋ ਜੀ, ਟਾਈਮ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ। ਅਤੇ ਇੱਥੇ ਮੈਂ ਲੱਗ ਗਈ ਸੀਗੀ ਰੋਟੀ ਬਣਾਉਣ ਅਤੇ ਮੈਂ ਦੋਨੇ ਗੈਸ ਚਲਾ ਲਈ ਸੀ। ਮੈਂ ਕਿਹਾ ਫਟਾਫਟ ਮੈਂ ਰੋਟੀ ਸਾਰਿਆਂ ਨੂੰ ਫੜਾ ਦਾਂ। ਅਤੇ ਆਟਾ ਮੈਂ ਮੱਕੀ ਦਾ ਥੋੜ੍ਹਾ ਜਿਹਾ ਪਤਲਾ ਰੱਖ ਲੈਂਦੀ ਹੁੰਦੀ ਹਾਂ, ਫਿਰ ਪੋਲੀ ਪੋਲੀ ਰੋਟੀ ਆਉਂਦੀ ਹੈ ਨਾ, ਬਹੁਤ ਵਧੀਆ ਰੋਟੀ ਆਉਂਦੀ ਆ। ਅਤੇ ਚਲੋ ਜੀ, ਜੇਕਰ ਤੁਸੀਂ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ, ਸੋਹਣਾ ਜਿਹਾ ਕਮੈਂਟ ਕਰਿਓ। ਤੁਹਾਡੇ ਕਮੈਂਟ ਨਾਲ, ਤੁਹਾਡੇ ਲਾਇਕ ਨਾਲ ਬਹੁਤ ਜ਼ਿਆਦਾ ਹੌਸਲਾ ਮਿਲਦਾ। ਧੰਨਵਾਦ ਜੀ ਸਾਰਿਆਂ ਦਾ ਅਤੇ ਸਾਰੀ ਵੀਡੀਓ ਐਂਡ ਤੱਕ ਵਾਚ ਕਰਨ ਵਾਸਤੇ ਅਤੇ ਇੰਨਾ ਜ਼ਿਆਦਾ ਜਿਹੜਾ ਹੈਗਾ ਤੁਸੀਂ ਪਿਆਰ ਦਿੰਦੇ ਹੋ ਹੈ ਨਾ। ਅਤੇ ਜੋ ਵੀ ਭੈਣ ਭਾਈ ਆਪਣੇ ਚੈਨਲ 'ਤੇ ਆਉਂਦੇ ਨੇ, ਆਪਣੀ ਵੀਡੀਓ ਦੇਖਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹਦੇ ਨਾਲ ਹੀ ਆਪਾਂ ਬਲੌਗ ਦਾ ਕਰਦੇ ਹਾਂ ਐਂਡ। ਬਾਏ।